ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੁਣਾਂ ਨੇ ਹੁਣ ਟੈਰਿਫ ਦਾ ਬੰਬ ਜੋ ਹੈ ਭਾਰਤ ਦੇ ਉੱਤੇ ਸੁੱਟ ਦਿੱਤਾ ਹੈ। ਦਰਅਸਲ ਦੱਸ ਦਈਏ ਕਿ ਲਗਾਤਾਰ ਟੈਰਿਫ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਸੀ ਤੇ ਇਸ ਮਾਮਲੇ ਨੂੰ ਲੈ ਕੇ ਹੁਣ ਇੱਕ ਬੇਹੱਦ ਵੱਡੀ ਖਬਰ ਆਈ ਹੈ, ਤਾਂ ਭਾਰਤ ਵਾਸੀਆਂ ਨੂੰ, ਭਾਰਤ ਸਰਕਾਰ ਨੂੰ ਇੱਕ ਬੇਹੱਦ ਵੱਡਾ ਝਟਕਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਦਿੱਤਾ ਗਿਆ। ਪੂਰੀ ਖਬਰ ਤੋਂ ਕੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਹੁਣ ਕਿੰਨਾ ਪ੍ਰਤੀਸ਼ਤ ਟੈਰਿਫ ਜਿਹੜਾ ਵਾ ਉਹ ਭਾਰਤ ਦੇ ਉੱਤੇ ਲਗਾ ਦਿੱਤਾ। ਹਾਲਾਂਕਿ ਪਹਿਲਾਂ 25% ਟੈਰਿਫ ਦੀਆਂ ਚਰਚਾਵਾਂ ਤੇਜ਼ ਸੀਗੀਆਂ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਬੰਬ ਜਿਹੜਾ ਵਾ ਉਹ ਭਾਰਤ ਦੇ ਉੱਤੇ ਸੁੱਟਦੇ ਦਿਖਾਈ ਦਿੱਤੇ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ। ਤੇ ਦੱਸ ਦਈਏ ਕਿ ਹੁਣ 25% ਵਾਧੂ ਟੈਰਿਫ ਲਗਾਉਣ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਗਏ ਨੇ। ਅਮਰੀਕਾ ਨੇ ਕਿਹਾ ਕਿ ਇਹ ਫੈਸਲਾ ਭਾਰਤ ਵੱਲੋਂ ਰੂਸੀ ਤੇਲ ਦੀ ਲਗਾਤਾਰ ਖਰੀਦ ਦੇ ਜਵਾਬ ਦੇ ਵਿੱਚ ਲਿਆ ਗਿਆ। ਇਸ ਦੇ ਨਾਲ ਹੁਣ ਅਮਰੀਕਾ ਨੇ ਭਾਰਤ ਦੇ ਉੱਤੇ ਕੁੱਲ 50% ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਦਰਅਸਲ ਪਹਿਲਾਂ ਅਮਰੀਕਾ ਨੇ ਭਾਰਤ ਤੇ 25% ਟੈਰਿਫ ਤੇ ਜੁਰਮਾਨੇ ਦਾ ਐਲਾਨ ਕੀਤਾ ਸੀ। ਇਸ ਦੇ ਪਿੱਛੇ ਟਰੰਪ ਵੱਲੋਂ ਰੂਸ ਤੋਂ ਤੇਲ ਖਰੀਦਣ ਦਾ ਕਾਰਨ ਦੱਸਿਆ ਗਿਆ ਸੀ। ਟਰੰਪ ਵੱਲੋਂ ਦਸਤਖਤ ਕੀਤੇ ਗਏ ਆਦੇਸ਼ ਦੇ ਅਨੁਸਾਰ ਹੁਣ ਇਹ ਟੈਰਿਫ 27 ਅਗਸਤ ਯਾਨੀ ਕਿ 21 ਦਿਨਾਂ ਦੇ ਅੰਦਰ ਲਾਗੂ ਹੋ ਜਾਵੇਗਾ। ਇਹ ਭਾਰਤ ਤੋਂ ਅਮਰੀਕਾ ਭੇਜੇ ਜਾਣ ਵਾਲੇ ਸਮਾਨ ਤੇ ਲਾਗੂ ਹੋਵੇਗਾ। ਹਾਲਾਂਕਿ ਉਹ ਸਮਾਨ ਜੋ ਇਸ ਤਰੀਕ ਤੋਂ ਪਹਿਲਾਂ ਰਵਾਨਾ ਹੋਏ ਹਨ ਅਤੇ 17 ਸਤੰਬਰ 2025 ਤੋਂ ਪਹਿਲਾਂ ਅਮਰੀਕਾ ਪਹੁੰਚ ਗਏ, ਤਾਂ ਉਹਨਾਂ ਨੂੰ ਇਸ ਡਿਊਟੀ ਤੋਂ ਛੋਟ ਦਿੱਤੀ ਜਾਵੇਗੀ। ਆਦੇਸ਼ ਵਿੱਚ ਸਪਸ਼ਟ ਕੀਤਾ ਗਿਆ ਕਿ ਇਹ ਟੈਰਿਫ ਹੋਰ ਸਾਰੀਆਂ ਡਿਊਟੀਆਂ ਤੋਂ ਇਲਾਵਾ ਹੋਵੇਗਾ ਅਤੇ ਕੁਝ ਮਾਮਲਿਆਂ ਵਿੱਚ ਟੈਕਸਾਂ ਤੇ ਛੋਟ ਵੀ ਦਿੱਤੀ ਜਾ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ ਸੰਕੇਤ ਕੀਤਾ ਹੈ ਕਿ ਜੇਕਰ ਕੋਈ ਹੋਰ ਦੇਸ਼ ਰੂਸ ਤੋਂ ਸਿੱਧੇ ਜਾਂ ਅਸਿੱਧੇ ਤੌਰ ਤੇ ਤੇਲ ਆਯਾਤ ਕਰਦਾ ਹੈ, ਤਾਂ ਉਸ ਵਿਰੁੱਧ ਵੀ ਇਸੇ ਤਰੀਕੇ ਦੇ ਨਾਲ ਵੱਡੇ ਪੱਧਰ ਦੀ ਕਾਰਵਾਈ ਹੋਵੇਗੀ, ਉਹ ਵੀ ਪ੍ਰਭਾਵਿਤ ਹੋਵੇਗਾ ਦੇਸ਼। ਔਰ ਅਮਰੀਕੀ ਨੀਤੀਆਂ ਦੇ ਅਨੁਸਾਰ ਕਦਮ ਚੁੱਕਦਾ ਹੈ ਔਰ ਲਗਾਤਾਰ ਅਮਰੀਕਾ ਜੋ ਹੈ ਕਦਮ ਚੱਕ ਰਿਹਾ ਔਰ ਇਸ ਹੁਕਮ ਦੇ ਆਧਾਰ ਨਾਲ ਸਾਲ 2022 ਵਿੱਚ ਐਲਾਨੀ ਗਈ ਰਾਸ਼ਟਰੀ ਐਮਰਜੈਂਸੀ ਹੈ, ਜਿਸ ਵਿੱਚ ਅਮਰੀਕਾ ਨੇ ਯੂਕਰੇਨ ਤੇ ਰੂਸ ਦੀ ਫੌਜੀ ਕਾਰਵਾਈ ਦੇ ਮੱਦੇਨਜ਼ਰ ਰੂਸੀ ਤੇਲ ਦੇ ਦਰਮਿਆਨ ਤੇ ਪਾਬੰਦੀ ਲਗਾ ਦਿੱਤੀ ਹੈ। ਦਰਾਮਦ ਜਿਹੜੀ ਹੈ ਰੂਸੀ ਤੇਲ ਤੇ, ਉਸ ਤੇ ਪਾਬੰਦੀ ਲੱਗੀ ਹੈ। ਭਾਰਤ ਰੂਸ ਤੋਂ ਤੇਲ ਲੈ ਰਿਹਾ, ਇਸ ਤੋਂ ਲੈ ਕੇ ਹੁਣ 50% ਟੈਰਿਫ ਜਿਹੜਾ ਉਹ ਲਗਾ ਦਿੱਤਾ। ਹੁਣ 27 ਅਗਸਤ 2025 ਤੋਂ ਲਾਗੂ ਹੋਵੇਗਾ, 21 ਦਿਨ ਬਾਅਦ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜਾ ਸਮਾਨ ਉੱਥੇ ਜਾਵੇਗਾ, ਉਸ ਤੇ ਛੋਟ ਹੋ ਸਕਦੀ ਹੈ। ਉਸ ਤੋਂ ਬਾਅਦ ਇਹ 27 ਅਗਸਤ ਤੋਂ ਲਾਗੂ ਹੋਣ ਵਾਲਾ ਹੈ ਔਰ 25% ਵਾਧੂ ਟੈਕਸ ਲਗਾਇਆ ਜਾਵੇਗਾ ਹੁਣ, ਯਾਨੀ ਕਿ ਪਹਿਲਾਂ 25% ਸੀਗਾ, ਹੁਣ ਇਸ ਨੂੰ 50% ਕਰ ਦਿੱਤਾ ਹੈ। ਯਾਨੀ ਕਿ ਹੁਣ ਭਾਰਤ ਨੂੰ ਇੱਕ ਬੇਹੱਦ ਵੱਡਾ ਝਟਕਾ ਜਿਹੜਾ ਅਮਰੀਕਾ ਨੇ ਦੇ ਦਿੱਤਾ ਹੈ। ਟੈਰਿਫ ਮਾਮਲੇ ਨੂੰ ਲੈ ਕੇ ਲਗਾਤਾਰ ਚਰਚਾਵਾਂ ਤੇਜ਼ ਸੀਗੀਆਂ, ਹੁਣ ਇੱਕ ਕਾਗਜ਼ ਉੱਤੇ ਦਸਤਖਤ ਕਰਦੇ ਨਜ਼ਰ ਆਏ ਨੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਤੇ ਖਬਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕਿ ਜਿੱਥੇ ਹੁਣ 50% ਟੈਰਿਫ ਭਾਰਤ ਦੇ ਉੱਤੇ ਜਿਹੜਾ ਹੁਣ ਲਗਾਵੇਗਾ ਤੇ ਇਸ ਦੇ ਨਾਲ ਹੀ ਹੁਣ 27 ਅਗਸਤ ਤੋਂ ਇਹ ਚਾਲੂ ਹੋਵੇਗਾ, ਲਾਗੂ ਹੋਵੇਗਾ 21 ਦਿਨ ਬਾਅਦ। ਤੇ ਹਾਲਾਂਕਿ ਹੁਣ ਭਾਰਤ ਤੇ ਕਿੰਨਾ ਕੁ ਅਸਰ ਪੈਂਦਾ ਹੈ, ਕੀ ਕੁਝ ਭਾਰਤ ਦਾ ਐਕਸ਼ਨ ਹੋਵੇਗਾ, ਉਹ ਦੇਖਣਾ ਜ਼ਰੂਰੀ ਬਣਦਾ ਹੈ। ਪਰ ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਕਮੈਂਟ ਕਰਨਾ ਤੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨਾ।